ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਪਤੀ ਪਤਨੀ ਆਪਣੇ ਬੱਚਿਆਂ ਦੇ ਨਾਲ ਸੀ ਅਤੇ ਮੋਟਰਸਾਈਕਲ ਤੇ ਜਾਂਦੇ ਸਮੇਂ ਉਹਨਾਂ ਦੇ ਨਾਲ ਇੱਕ ਮਾੜੀ ਘਟਨਾ ਵਾਪਰ ਗਈ, ਜਿਸ ਦੇ ਵਿੱਚ ਉਹਨਾਂ ਨੇ ਆਪਣੇ 10 ਸਾਲ ਦੇ ਬੱਚੇ ਨੂੰ ਗਵਾ ਦਿੱਤਾ। ਪਤਾ ਲੱਗਿਆ ਕਿ ਸੜਕ ਦੇ ਕਿਨਾਰੇ ਤੇ ਉਹ ਖੜੇ ਸੀ ਕਿ ਪਿੱਛੋਂ ਆ ਰਹੀ ਰੋਡਵੇਜ਼ ਦੀ ਬੱਸ ਦੇ ਵੱਲੋਂ ਇਸ ਜੋੜੇ ਨੂੰ ਟੱਕਰ ਮਾਰੀ ਗਈ ਅਤੇ ਇਸ ਦੇ ਵਿੱਚ ਮਹਿਲਾ ਦੇ ਹੱਥੋਂ 10 ਮਹੀਨੇ ਦਾ ਬੱਚਾ ਹੇਠਾਂ ਡਿੱਗ ਗਿਆ ਅਤੇ ਬੱਸ ਦਾ ਟਾਇਰ ਉਸ ਬੱਚੇ ਦੇ ਉੱਪਰੋਂ ਲੰਘ ਗਿਆ। ਦਰਦਨਾਕ ਤਰੀਕੇ ਦੇ ਨਾਲ ਅੰਤ ਹੋਇਆ ਇਹ ਬੱਚਾ ਤੇ ਦੂਸਰੇ ਪਾਸੇ ਪਰਿਵਾਰਕ ਮੈਂਬਰ ਰੋ ਰੋ ਕੇ ਬੇਹਾਲ ਨੇ ਕਿ ਉਹਨਾਂ ਦੇ ਨਾਲ ਇਹ ਮਿੰਟਾਂ ਸਕਿੰਟਾਂ ਦੇ ਵਿੱਚ ਬਣ ਕੀ ਗਿਆ। ਫਿਰੋਜ਼ਪੁਰ ਹਾਈਵੇ ਤੇ ਪਿੰਡ ਪੀਰ ਮੁਹੰਮਦ ਦੇ ਨੇੜੇ ਇਹ ਘਟਨਾ ਵਾਪਰੀ ਹੈ, ਜਿੱਥੇ ਇਹ ਜੋੜਾ ਛਬੀਲ ਪੀਣ ਦੇ ਲਈ ਰੁਕਿਆ ਸੀ। ਗਰਮੀ ਜ਼ਿਆਦਾ ਹੋਣ ਦੇ ਕਾਰਨ ਉਹ ਰੁਕੇ ਸਨ। ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਕਿ ਉਹ ਪਿੰਡ ਪੰਜੇ ਤੋਂ ਫਤਿਹਗੜ੍ਹ ਸਾਹਿਬ ਨੂੰ ਵਾਪਸ ਆ ਰਹੇ ਸਨ ਕਿ ਤੇਜ਼ ਗਰਮੀ ਦੇ ਕਾਰਨ ਰਸਤੇ ਦੇ ਵਿੱਚ ਰੁਕ ਗਏ। ਮਿੱਠਾ ਪਾਣੀ ਪੀਣ ਦੇ ਲਈ ਉਹ ਰੁਕੇ ਸਨ। ਇਹ ਸਾਰੇ ਬਿਆਨ ਪਿਤਾ ਪਾਲਾ ਸਿੰਘ ਦੇ ਵੱਲੋਂ ਦਿੱਤੇ ਗਏ ਨੇ ਕਿ ਇਸੇ ਦੌਰਾਨ ਹੀ ਪਿੱਛੋਂ ਆ ਰਹੀ ਪੰਜਾਬ ਰੋਡਵੇਜ਼ ਦੀ ਬੱਸ ਨੇ ਇੱਕ ਅਜਿਹੀ ਟੱਕਰ ਮਾਰੀ, ਜਿਸ ਦੇ ਵਿੱਚ ਉਹਨਾਂ ਦਾ ਪੁੱਤ ਸੁਖਚੈਨ ਪਤਨੀ ਦੇ ਹੱਥੋਂ ਹੇਠਾਂ ਡਿੱਗ ਪਿਆ। ਇਸ ਬੱਚੇ ਦੀ ਉਮਰ ਮਹਿਜ਼ 10 ਮਹੀਨੇ ਦੀ ਸੀ। ਬੱਸ ਦੇ ਟਾਇਰ ਹੇਠਾਂ ਆਉਣ ਦੇ ਕਾਰਨ ਬੱਚੇ ਦੀ ਜਾਨ ਚਲੀ ਗਈ। ਇਹ ਸਾਰੀ ਘਟਨਾ ਵਾਪਰਨ ਤੋਂ ਬਾਅਦ ਬੱਚੇ ਦੀ ਮਾਂ ਦੀ ਸਿਹਤ ਵੀ ਖਰਾਬ ਦੱਸੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਇੱਧਰ ਕਹਿਣਾ ਸੀ ਕਿ ਰੋਡਵੇਜ਼ ਦੀ ਬੱਸ ਨੂੰ ਕਬਜ਼ੇ ਦੇ ਵਿੱਚ ਲੈ ਕੇ ਬੱਸ ਦੇ ਚਾਲਕ ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ ਗਿਆ ਹੈ, ਪਰ ਫਿਲਹਾਲ ਦੋਸ਼ੀ ਡਰਾਈਵਰ ਗਿਰਫਤ ਤੋਂ ਬਾਹਰ ਹੈ, ਜਿਸ ਨੂੰ ਕਿ ਜਲਦ ਹੀ ਗ੍ਰਿਫਤਾਰ ਕਰਨ ਦਾ ਭਰੋਸਾ ਪੁਲਿਸ ਦੇ ਵੱਲੋਂ ਦਿੱਤਾ ਗਿਆ।
ਲੱਗੀ ਸੀ ਤੋਂ ਪਾਣੀ ਅਸੀਂ ਪੀਣ ਲਈ ਖੜ ਗਏ। ਪਾਣੀ ਪੀਂਦੇ ਪਏ ਸੀ ਤੇ ਪਿੱਛੋਂ ਦੀ ਬੱਸ ਆਈ ਤੇਜ਼ ਸਪੀਡ 'ਚ। ਅੱਛਾ। ਤੇ ਬੱਸ ਨੂੰ ਹੱਥ ਕੀਤਾ ਪਾਣੀ ਮੰਨ ਲਓ ਪਿਆਉਣ ਵਾਸਤੇ। ਉਹਨੇ ਸਪੀਡ ਨਾਲ ਅੱਗੇ ਦੀ ਲਿਆ ਕੇ ਬੱਸ ਮੰਨ ਲਓ ਰੋਕ, ਮੰਨ ਲਓ ਅਸੀਂ ਮੋਟਰਸਾਈਕਲ ਤੋਰੇ ਪਾਣੀ ਪੀ ਕੇ ਤੇ ਉਹਨੇ ਬੱਸ ਅੱਗੋਂ ਦੀ ਲਿਆ ਕੇ ਖੜਾ ਤੀ। ਅੱਛਾ। ਮੰਨ ਲਓ ਵੀ ਚਲਦੀ ਪਈ ਸੀ ਅਜੇ ਬੱਸ, ਮੰਨ ਲਓ ਮੱਠੀ ਵੀ ਕਰ ਲਈ ਹੈ, ਹੈਂਡਲ ਅੜਿਆ ਨਾਲ ਬਾਰੀ ਦੇ ਅਗਲੀ ਦੇ। ਤੇ ਮੈਂ ਤੇ ਆ ਬੱਚਾ ਅੱਗੇ ਬੈਠਾ ਸੀ, ਇੱਧਰ ਡਿੱਗ ਗਏ ਤੇ ਵਾਈਫ ਪਿੱਛੇ ਡਿੱਗ ਗਈ ਇੱਧਰ, ਤੇ ਬੱਚਾ ਪਿਛਲੇ ਟਾਇਰ ਦੇ ਥੱਲੇ ਆ ਗਿਆ। ਹੁਣ ਉਹਨੇ ਜੋ ਵੀ ਹੈ ਸਰਕਾਰ ਵੱਲੋਂ, ਤਾਂ ਜੇ ਮੇਰਾ ਤਾਂ ਬੱਚਾ ਤਾਂ ਮੇਰਾ ਮਿਲਣਾ ਨਹੀਂ ਮੈਨੂੰ। ਅਸੀਂ ਚਾਰੇ ਹੀ ਸੀਗੇ, ਇੱਕ ਬੱਚਾ ਸੀ, ਇੱਕ ਛੋਟਾ ਬੱਚਾ, ਦੋ ਬੱਚੇ ਤੇ ਵਾਈਫ ਤੇ ਹਸਬੈਂਡ ਦੋਨੋਂ ਹੀ ਅਸੀਂ ਸੀਗੇ।
ਇਹ ਪੀਰ ਮੁਹੰਮਦ ਬੱਸ ਸਟੈਂਡ ਤੇ ਇਹ ਪਰੋਂ ਆ ਰਹੇ ਪਰਿਵਾਰ ਮੋਟਰਸਾਈਕਲ ਤੇ ਸਵਾਰ ਸੀ।
ਪਤਾ ਲੱਗਿਆ ਵੀ ਉੱਥੇ ਛਬੀਲ ਲੱਗੀ ਸੀ ਪਾਣੀ ਵਾਲੀ। ਇਹ ਵਿਚਾਰੇ ਪਾਣੀ ਪੀਣ ਲੱਗੇ ਤੇ ਪਿੱਛੋਂ ਬੱਸ ਆਈ ਹੈ ਰੋਡਵੇਜ ਦੀ, ਉਹਦੇ ਨਾਲ ਇਹ ਟਕਰਾ ਕੇ ਜਿਹੜਾ ਬੱਚਾ ਗਿਰ ਕੇ ਥੱਲੇ ਟਾਇਰ ਦੇ ਥੱਲੇ ਆ ਗਿਆ ਜੀ। ਬੱਚੇ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਜਿਹੜੀ ਡਰਾਈਵਰ ਅਨਨੋਨ, ਬੱਸ ਰੋਡਵੇਜ ਦੀ ਕਬਜ਼ਾ ਪੁਲਿਸ ਵਿੱਚ ਹੈ ਤੇ ਉਹਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਰਜਿਸਟਰ ਕੀਤਾ। 106/1 ਤੇ 125 BNS ਤੇ 281 BNS, ਇਹਨਾਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਹਾਂ, ਅਨਨੋਨ, ਫਿਲਹਾਲ ਅਨਨੋਨ, ਕੋਈ ਬੱਸ ਕਬਜ਼ਾ ਪੁਲਿਸ ਦੇ ਪਤਾ ਲੱਗ ਹੀ ਜਾਣਾ ਜੀ।